ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਨੂੰ ਬਾਈ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ, ਲੱਖ ਲੱਖ। ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਬਾਈ। ਨਵਾਂ ਸਾਲ ਸਾਰਿਆਂ ਪਰ ਤੰਦਰੁਸਤੀਆਂ ਭਰਿਆ ਹੋਇਆ ਬਾਈ, ਸਾਰਿਆਂ ਦੇ ਕੰਮ ਕਾਰਾਂ ਮਾ ਬਰਕਤ ਬਖਸ਼ੇ ਮਹਾਰਾਜ, ਸਾਰਿਆਂ ਦੇ ਜੀਆਂ ਮਾ ਪਰਿਵਾਰਾਂ ਮਾ ਸੁੱਖ ਸ਼ਾਂਤੀ ਬਖਸ਼ੇ ਬਾਈ। ਲਿਓ ਜੀ, ਚਲਾਂ ਜੀ ਆਪਾਂ ਮਿੱਲ ਨੂੰ। 2:30 ਦਾ ਟਾਈਮ ਹੋ ਗਿਆ ਤਕਰੀਬਨ, ਲੱਗ ਜਾਏਗਾ ਆਪਾਂ ਨੂੰ ਅੱਧਾ ਘੰਟਾ ਪਿੰਡ ਤੱਕ ਜਾਂਦੇ ਵੇ। ਟਰਾਲੀ ਵੀ ਆਪਣੀ ਬਾਹਰ ਖੜੀ ਹੈ, ਉੱਥੇ ਪਾਣੀ ਆਪਾਂ ਨੇ। ਠੀਕ ਹੈ ਜੀ, ਬਣੇ ਰਹੋ ਅੱਜ ਕੀ ਵੀਡੀਓ ਗੈਲ, ਮਿਲਦੇ ਹਾਂ ਅੱਗੇ ਜਾ ਕੇ। ਲਿਓ ਜੀ, ਹਰ ਰੋਜ਼ ਕੀ ਤਰ੍ਹਾਂ ਲਵਾਤੀ ਗੁਰੂ ਘਰ ਹਾਜ਼ਰੀ ਆਪਾਂ ਨੇ। ਆਪਣਾ ਪਾਵਾਂ ਜੀ ਚਾਲੇ ਅੱਗੇ। ਜੈ ਮਹਾਰਾਜ ਸੱਚੇ ਪਾਤਸ਼ਾਹ ਜੀ। ਲੱਗ ਗਈ ਜੀ ਪੀਰ ਪਾ ਵੀ ਹਾਜ਼ਰੀ ਬਾਬੇ ਪਾ। ਚੱਲਦੇ ਆਂ ਅੱਗੇ ਆਪਾਂ। ਅੱਜ ਵਜਨ ਹਿਸਾਬ ਕਾ ਹੀ ਆਪਣੇ ਪਾ, ਜ਼ਿਆਦਾ ਵਜਨ ਨਹੀਂ ਹੈ ਅੱਜ ਟਰਾਲੀ ਮਾ। ਸਰਹੰਦ ਪਹੁੰਚ ਗਏ ਬਾਈ ਆਪਾਂ। ਤਲਵਿੰਦਰ ਵੀਰ ਵਾਲਾ ਟਰੈਕਟਰ ਆ ਰਿਹਾ ਅੱਗੇ, ਇਕੱਠੇ ਚਲੇਂਗੇ ਫਿਰ। ਖੜ ਗਏ ਤੇ ਬਾਈ ਉਰੇ। ਆ ਗਿਆ ਵੀਰ ਗੈਲ ਗੱਲ ਹੋਈ ਹੈ, ਕਹਿੰਦਾ ਮੈਂ ਉਹ ਰੇਲਵੇ ਵਾਲਾ ਪੁਲ ਪਾਰ ਕਰ ਰਿਹਾ। ਆ ਜਾ ਜੀ 5-7 ਮਿੰਟ ਮਾ ਟਰੈਕਟਰ ਬਸ। ਚਲਾਂ ਫਿਰ ਪਾਵਾਂ ਅੱਗੇ ਚਾਲੇ। ਨਹੀਂ ਬਾਈ ਫਿਰ ਅੱਗੇ ਇਕੱਠੇ ਜੇ ਹੋਵਾਂ ਨਾ ਦੋਏ, ਚਲ ਠੀਕ ਰਹਾ। ਲੱਗ ਗਿਆ ਜੀ ਲਾਈਨ ਮਾ ਹਾਲੈਂਡ ਆਪਣੇ ਵਾਲਾ, ਵੀਰ ਵਾਲਾ ਪਰਚੀ ਦੇ ਰਿਹਾ ਉੱਧਰ। ਪੂਰੀ ਲੱਗ ਜਾਏਗਾ, ਇੱਕ ਟਰੈਕਟਰ ਸ਼ਾਇਦ ਅੱਗੇ ਜਾਏਗਾ ਆਪਣਾ। ਤਿੰਨ ਤੇ ਇੱਕ ਵੀਰ ਗੈਲ ਹੋਰ ਹੈ ਟਰੈਕਟਰ, ਫਾਰਮ ਟਰੈਕ। ਲੱਗ ਗਿਆ ਜੀ ਦੋ ਟਰਾਲੀਆਂ ਇੱਧਰ, ਕਮਲੇ ਵੀਰ ਵਾਲੀ ਜਿਹੀ ਹੈਗੀ। ਸਤਿ ਸ੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ?
ਵਧਾਈਆਂ ਵੀਰ ਨਵੇਂ ਸਾਲ ਕੀਆਂ।
ਨਵੇਂ ਸਾਲ ਦੀਆਂ ਮੁਬਾਰਕਾਂ ਵੀਰੇ ਤੈਨੂੰ ਵੀ।
ਸਤਿ ਸ੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ ਜੀ, ਹੈਪੀ ਨਿਊ ਇਅਰ ਬਾਈ।
ਹਾਂਜੀ, thank you ਵੀਰੇ, thank you ਵੀਰ।
ਭਰਾਵਾਂ ਨੂੰ।
ਸਾਰਿਆਂ ਨੂੰ ਬਾਈ ਮੁਬਾਰਕਾਂ ਨਵੇਂ ਸਾਲ ਕੀਆਂ। ਮੁਬਾਰਕਾਂ ਵੀਰ ਨਵੇਂ ਸਾਲ ਕੀਆਂ।
ਮੇਰੀ ਬੀ ਲਾਈਨ ਵਾਲੀ ਸਿੱਧੀ ਲੱਗੂਗੀ।
ਹਾਂ ਹਾਂ, ਤੇਰੀ ਸਿੱਧੀ ਆ ਵੀਰ, ਸਪੈਸ਼ਲ ਲਾਈਨ ਆ ਤੇਰੀ। ਲੱਗੀ ਬਾਈ ਦੂਈ ਲਾਈਨ, ਸੋਹਣਾ ਲੱਗ ਗਿਆ ਬਾਈ ਗੰਨਾ ਆਣੇ, ਚੱਲ ਗਿਆ ਕੰਮ। ਵਧੀਆ ਗੰਨਾ ਆ ਰਿਹਾ ਦੇਖੋ।
ਲੈ ਵੀ ਪਹੁੰਚ ਗਏ ਆਪਾਂ ਰਾਜਪੁਰਾ, ਜਾ ਰਹੇ ਆ ਘਰਾਂ ਨੂੰ। ਦੇਖਾਂ ਬਾਈ ਦੂਈ ਟਰਾਲੀ ਲੱਦ ਗਈ ਹੋਣੀ, ਫਿਰ ਤੋਰੇਂਗੇ ਉਹ ਵੀ ਮਿੱਲ ਨੂੰ। ਮੌਸਮ ਠੰਡਾ ਹੋ ਗਿਆ ਅੱਜ, ਸੂਰਜ ਨਹੀਂ ਨਿਕਲਦਾ ਲਗਾ। ਲੱਦ ਰਹੀ ਹੈ ਬਾਈ ਲੇਬਰ ਗੰਨਾ ਇਹ ਆਪਣਾ। ਗੰਨੇ ਕੀ ਨਾ ਲੰਬਾਈ ਬਹੁਤ ਹੈ। ਇਹ ਤਲੇ ਪਰਾਂ ਪੂਲੀਆਂ ਰੱਖੀ ਵੀ ਨਾ, ਪੂਰਾ ਟੁੰਡ ਨਿਕੜੇ ਵੀ ਆ ਦੇਖਣ ਨੇ। ਆਹ ਗੋਲੇ। ਦੂਈ ਟਰਾਲੀ ਲਿਆ ਰਹੇ ਆ ਲੱਦ ਕੇ, ਫਿਰ ਪਲਟੀ ਕਰਕੇ ਫਿਰ ਹੋਏਗੀ ਤਿਆਰ। ਲੇਟ ਹੀ ਹੋ ਜਾਣਾ ਕੰਮ। क्या हाल है?
बढ़िया है भाई।
सूख गया खेत?
हैं?
अगली ट्राली खेत में लोड हो जाएगा, है ना?
अगली? देखो भाई, हो जाए तो।
लीक बना लेंगे। उधर तो कणक का पानी ਪਿਆ ਵਾ, ਤਾਂ ਔਖਾ।
ये तो गन्ना अपना खेत में हो जाएगा लोड।
ਉਹ करेंगे, चलो। ਟਰਾਲੀ ਤਾਂ ਨਹੀਂ ਹੋਏਗੀ ਇੱਧਰ ਤਾਂ, ਵੱਢਣਾ ਲੱਗੇਗਾ, ਹਨਾ?
हैं?
ਇੱਧਰ ਟਰਾਲੀ ਤਾਂ ਨਹੀਂ ਹੋਏਗੀ, ਵੱਢਣਾ ਲੱਗੇਗਾ ਇੱਧਰ ਤੇ।
हाँ।
ਚੱਲ ਚੱਕ ਦੇਂਗੇ ਫੱਟੇ। ਇੱਕ ਟਰਾਲੀ ਉਹ ਲੱਦੀ ਵੀ ਹੈ ਛੋਟੀ, ਇੱਕ ਘਰਾਂ ਖੜੀ ਹੈ। ਨੇ ਦੋ ਟਰਾਲੀਆਂ ਪਾ ਕੇ ਟਰਾਲੀ ਤਿਆਰ ਹੋ ਜਾਏਗੀ। ਚਲੇਗਾ ਕਾਰਪੈਂਟਰ? ਆ ਜਾਓ, ਬੈਠ। बड़ी ट्राली में पा रहे हैं, छोटी ट्रालियां में माल। बन गई ट्राली। गुड्डू, बन गया?
हाँ भैया, 11 गेट लगाई, 12वीं दाब लगाई आज।
चौड़ी कर ले थोड़ी ऊपर ते।
ठीक है, इतने रखो।
सफाई करनी लगेगी, पत्ती बहुत है।
कर दी हम पौड़ी गैल, कोई दिक्कत नहीं है।
ਕਰੋ, ਮੈਂ ਟਰੈਕਟਰ ਧੋਣਾ, ਫਿਰ ਟਰਾਲੀ ਕਰੋ ਖਾਲੀ, ਫਿਰ ਦੂਈ ਲਾ ਦਿਓ। ਲੱਗ ਗਏ 855 ਧੋਣ ਆਪਾਂ। ਇਹ ਹੋਏਗਾ ਤਿਆਰ ਮਿੱਲ ਨੂੰ ਜਾਣੇ ਵਾਸਤੇ। ਲਿਬੜਿਆ ਜਿਹਾ ਬਦਮਾ ਬਾਈ, ਪਾਣੀ ਮਾਰ ਲੈ। ਬਸ ਰਹਿ ਗਈਆਂ 40-50 ਪੁਲੀਆਂ ਰਹਿ ਗਈਆਂ। ਹੋਰ ਤਾਂ ਇਹ ਕਿਸ ਤਰ੍ਹਾਂ?
ਠੀਕ ਹੈ।
ਪੌੜੀ ਲਾ ਕੇ ਸਾਫ਼ ਕਰ ਦਿਓ ਟਰਾਲੀ ਐਨ, ਹੈ। ਵਧੀਆ ਲੱਦ ਗਈ ਟਰਾਲੀ ਐਨ, ਠੀਕ ਹੈ, ਕੋਈ ਚੱਕਰ। ਵਧੀਆ ਲੱਦ ਗਈ ਟਰਾਲੀ, ਠੀਕ ਹੈ ਨਾ। ਵਧੀਆ, ਵਧੀਆ ਐਨ। ਲੱਗੇ ਰੱਸਾ ਪਾਣ, ਹੋ ਗਈ ਟਰਾਲੀ ਲੋਡ ਆਪਣੀ। ਦਿਨ ਹੋਏ ਪਈ ਦੀ ਆ ਟੂਲ ਮਾ।
काफी दिन हो गए।
ਕਈ ਗੇੜੇ ਲਾਏ, ਇਤਰੀ ਪਈ ਹੈ। ਲਾ ਲਿਓ, ਲਾ ਲਈ ਨਾ, ਲਾ ਲਈ ਪੈਗ, ਨਵੇਂ ਸਾਲ ਮਨਾ ਲਈ।
ਰਾੜਾ ਟੂਲ ਮੈਂ ਹੀ ਰੱਖ ਦਿਓ ਹੈ। दूसरी ट्राली की दूसरी में इसकी इसमें।
चलो ये बड़ा
ਉਹਨੇ ਕੱਟ ਬਾਈ, ਉਹ ਹੈਲੋ, ਗੰਡਾਸਾ ਲੈ ਕੇ ਨੇ ਗੋਲੇ ਕੱਟ ਸਾਈਡਾਂ ਵਾਲੇ।
हाँ भाई, कटिंग ले, बड़ो वालों का लेके काटो।
ਇਹ ਉਹ ਉੱਪਰ ਵਾਲੀ ਉਹ ਵੀ ਕੱਟ, ਜਿਹੜਾ ਸਾਰਾ ਸਾਫ਼ ਜੀ ਕਰ ਦਿਓ ਟਰਾਲੀ ਯਾਰ।
किधर है? चलो चलो चलो
चलो।
बाली निकाल ऊपर लगाई मैं।
रुको रुको, अब देखो पाँव लगाते ही।
चलो चलो चलो
चलो चलो।
और खींचो, और खींचो, चलो।
नीचे वाली तुम लोग पकड़िए।
और खींचो थोड़ी।
चलो।
बस, चलो निकाल लो।
ਇਹ ਮੈਂ ਢਿੱਲ ਹੈ ਥੋੜੀ ਜੀ।
हाँ, मैं जोर से रही।
ਇਹ ਠੀਕ ਹੈ।
लावेंगे।
ਲੈ ਉਸ ਨੂੰ ਦੇ ਦੇ ਇੱਕ ਅੱਧਾ ਕੀੜਾ। ਲਿਓ ਜੀ, ਨਿਬੜ ਗਿਆ ਤਾਂ ਟਰਾਲੀ ਟਰੂਲੀ ਦਾ, ਥੋੜਾ ਲੇਟ ਹੋ ਗਏ ਅੱਜ, ਜਾਣੇ ਕੀ ਨਾ ਸਲਾਹ ਹੋ ਗਈ, ਸਵੇਰੇ ਹੀ ਜਾਏਂਗੇ ਉੱਥੇ, ਟਰਾਲੀ ਆਪਣੀ ਡਰਾਈਵਰ ਕਰਾ ਦੇਗਾ ਖਾਲੀ। ਠੀਕ ਹੈ ਜੀ, ਅੱਜ ਕੀ ਵੀਡੀਓ ਦੇਖਣ ਵਾਸਤੇ ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦੁਬਾਰੇ ਫੇਰ ਬਾਈ ਨਵੇਂ ਸਾਲ ਦੀਆਂ ਮੁਬਾਰਕਾਂ ਸਾਰਿਆਂ ਨੂੰ। ਠੀਕ ਹੈ ਜੀ, ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਮਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।